Punjab 'ਚ ਵਿਧਾਨ ਸਭਾ ਚੋਣਾਂ ਦਾ ਦੰਗਲ ਸ਼ੁਰੂ ਹੋ ਚੁੱਕਾ ਹੈ। Punjab ਦੇ ਵੱਖ-ਵੱਖ ਹਲਕਿਆਂ 'ਚ ਲੋਕ ਸਵੇਰੇ 8 ਵਜੇ ਤੋਂ ਹੀ ਵੋਟਾਂ ਪਾਉਣ ਲਈ ਪਹੁੰਚੇ ਹੋਏ ਨੇ। ਇਹ ਤਿੰਨ ਤਸਵੀਰਾਂ ਲੁਧਿਆਣਾ, ਗੁਰਦਾਸਪੁਰ ਅਤੇ Patiala ਦੀਆਂ ਨੇ। ਲੁਧਿਆਣਾ ਦੇ ਹਲਕਾ ਆਤਮਨਗਰ 'ਚ ਲੁਧਿਆਣਾ ਸਾਊਥ ਦੇ ਅਕਾਲੀ ਉਮੀਦਵਾਰ Hira Singh Gabria ਨੇ ਆਪਣੇ ਵੋਟ ਅਧਿਕਾਰ ਦੀ ਵਰਤੋਂ ਕੀਤੀ। ਗਾਬੜੀਆ ਦਾ ਮੁਕਾਬਲਾ ਕਾਂਗਰਸੀ ਉਮੀਦਵਾਰ ਭੁਪਿੰਦਰ ਸਿੰਘ ਸਿੱਧੂ ਦੇ ਨਾਲ ਹੈ। ਉਧਰ ਗੁਰਦਾਸਪੁਰ 'ਚ ਆਪ ਦਾ ਸਾਥ ਛੱਡ Apna punjab Party ਬਣਾਉਣ ਵਾਲੇ Sucha Singh Chhotepur ਵੀ ਵੋਟ ਪਾਉਣ ਲਈ ਪਹੁੰਚੇ। Patiala ਦੇ ਚੋਣ ਅਖਾੜੇ 'ਚ ਉਤਰੇ ਆਪ ਦੇ ਉਮੀਦਵਾਰ Dr. Balbir Singh ਨੇ ਵੀ ਵੋਟ ਪਾਈ। ਡਾਕਟਰ ਬਲਵੀਰ ਦੀ ਟੱਕਰ ਕਾਂਗਰਸੀ ਉਮੀਦਵਾਰ ਕੈਪਟਨ ਅਮਰਿੰਦਰ ਸਿੰਘ ਅਤੇ ਅਕਾਲੀ ਉਮੀਦਵਾਰ ਜੇ ਜੇ ਸਿੰਘ ਨਾਲ ਹੈ। ਇਹਨਾਂ ਉਮੀਦਵਾਰਾਂ ਨੇ ਆਪਣੀ ਆਪਣੀ ਪਾਰਟੀ ਦੀ ਜਿੱਤ ਹੋਣ ਦੀ ਪੂਰੀ ਆਸ ਜਤਾਈ ਹੈ।
ਵਿੱਚ 183 ਨੰਬਰ ਮੇਰੀ ਵੋਟ ਸੀਗੀ, ਉਹ ਮੈਂ ਪਾ ਕੇ ਹੁਣ ਆਇਆ। ਰੁਝਾਨ ਤਾਂ ਹੁਣ ਸ਼੍ਰੋਮਣੀ Akali Dal ਤੇ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਜਾ ਰਿਹਾ ਸਾਰਾ, ਔਰ ਮੈਂ ਸਮਝਦਾ ਕਿ ਬਹੁਤ ਵੱਡੀ ਗਿਣਤੀ ਨਾਲ ਲੀਡ ਲੈ ਕੇ ਜਿੱਤਣਗੇ।
ਹਰ ਬੰਦੇ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ। ਇਸ ਵੋਟ ਨੇ ਹੀ Punjab ਦੀ ਕਿਸਮਤ ਦਾ ਫੈਸਲਾ ਕਰਨਾ, Punjab ਦੇ ਭਵਿੱਖ ਦਾ ਫੈਸਲਾ ਕਰਨਾ। ਸੋ ਬਹੁਤ ਚੰਗੀ ਗੱਲ ਆ। ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਇੰਨਾ ਅਰਲੀ ਉੱਠ ਕੇ ਸਾਰੇ ਬੂਥਾਂ ਤੇ ਜਾ ਕੇ ਵਿਊ ਲੈ ਰਹੇ ਹੋ।
वक्त करीब आ पहुंचा है, जब ताज उछाले जाएंगे, जब तख्त गिराए जाएंगे। सर भी बहुत हैं, बाजू भी बहुत हैं, अब डेरे मंजिल पे डाले जाएंगे। ਉਹ ਵਾਲਾ ਵਕਤ ਆ ਗਿਆ, Punjab ਨੂੰ ਬਦਲਣ ਦਾ ਟਾਈਮ ਆ ਗਿਆ, ਇੱਕ ਅੱਛੀ ਸ਼ੁਰੂਆਤ ਕਰਨ ਦਾ ਟਾਈਮ ਆ ਗਿਆ, ਬੁਰੇ ਦੌਰ ਨੂੰ ਖਤਮ ਕਰਨ ਦਾ ਟਾਈਮ ਆ ਗਿਆ।
ਲੁਧਿਆਣਾ ਤੋਂ ਨਰਿੰਦਰ ਮਹਿੰਦਰੂ, Patiala ਤੋਂ ਇੰਦਰਜੀਤ ਬਖਸ਼ੀ, ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ ਲਈ।